ਅੱਜ ਸ਼ਹਿਰ ਦੇ ਵਿੱਚ ਅੱਜ ਕੱਲ ਦੇ ਹਾਲਾਤਾਂ ਦੇ ਦੇ ਨਾਕਾਬੰਦੀ ਕੀਤੀ ਗਈ ਆ ਸਾਰੇ ਸ਼ਹਿਰ ਦੇ ਵਿੱਚ ਐਸਐਚਓਰ ਚੌਕੀ ਦੇ ਚਾਰਜਮ ਵੱਲੋਂ ਨਾਕਾਬੰਦੀ ਕਰਕੇ ਵਾਹਨਾਂ ਦੀ ਹੈ ਚੈਕਿੰਗ ਕਰ ਰਹੇ ਆ ਇਹਦੇ ਵਿੱਚ ਜੋ ਵੀ ਬਿਨਾ ਕਾਜ ਪੱਤਰ ਤੋਂ ਜਾਂ ਜੋ ਛੱਕੀ ਆਦਮੀ ਉਹਨਾਂ ਨੂੰ ਬੜੇ ਗੌਰ ਨਾਲ ਚੈੱਕ ਕੀਤਾ ਜਾਊਗਾ ਇਹਦੇ ਵਿੱਚ ਜੋ ਵੀ ਕੋਈ ਬੁਲਟ ਮੋਟਰਸਾਈਕਲ ਤੇ ਪਟਾਕੇ ਵਗੈਰਾ ਪਾਉਂਦੇ ਆ ਉਹਨਾਂ ਦੇ ਵਾਸਤੇ ਪੂਰੀ ਐਸਐਸਪੀ ਸਾਹਿਬ ਦੇ ਹੁਕਮਾਂ ਵੱਡੀ ਸਖਤੀ ਨਾਲ ਇਹਨਾਂ ਨੂੰ ਬੰਦ ਕੀਤਾ ਜਾਵੇ ਪਟਾਕੇ ਵਗੈਰਾ ਉਹਨਾਂ ਤੋਂ ਉਹਨਾਂ ਨੂੰ ਰੋਕਿਆ ਅਸੀਂ ਤੇ ਜਿਹੜਾ 18 ਸਾਲ ਤੋਂ ਘੱਟ ਉਮਰ ਦੇ ਬੱਚੇ ਜਿਹੜੇ ਅੱਜ ਕੱਲ ਬਿਨਾਂ ਲਾਇਸੈਂਸ ਤੋਂ ਟੂ-ਵੀਲਰ ਜਾਂ ਫੋਰ-ਵੀਲਰ ਚਲਾ ਰਹੇ ਆ ਉਹਨਾਂ ਨੂੰ ਅਸੀਂ ਵਾਰਨਿੰਗ ਵੀ ਦਿੱਤੀ ਆ ਪਹਿਲਾਂ ਪ੍ਰੈਸ ਦੇ ਰਾਹੀਂ ਵੀ ਸਾਰਾ ਦੱਸਿਆ ਹੋਇਆ ਤੇ ਉਹਨਾਂ ਦੇ ਵਿੱਚ ਜਿਹੜੇ ਬਿਨਾਂ ਲਾਇਸੈਂਸ ਤੋਂ ਉਹਨਾਂ ਦੇ ਬਰਖਲਾਫ ਵੀ ਕਾਰਵਾਈ ਕੀਤੀ ਜਾਊਗੀ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ ਕਿ ਮਾਪੇ ਕੱਚਿਆਂ ਨੂੰ ਮੋਟੇ ਸਿੱਖਾ ਦੇਣ ਛੋਟੇ ਬੱਚਿਆਂ ਦੇਖੋ ਮਾਪਿਆਂ ਨੂੰ ਆਪ ਹੀ ਸੋਚਣਾ ਚਾਹੀਦਾ ਜਿਹੜਾ 18 ਸਾਲ ਤੋਂ ਘੱਟ ਕੋਈ ਬੱਚਾ ਬਿਨਾਂ ਲਾਇਸੈਂਸ ਤੋਂ ਕੋਈ ਟੂ-ਵੀਲਰ ਜਾਂ ਫੋਰ-ਵੀਲਰ ਚਲਾਉਂਦਾ ਹੈ ਕਿ ਉਹ ਗੈਰਕਾਨੂੰਨੀ ਆ ਤੇ ਮਾਪੇ-ਬਾਪ ਨੂੰ ਚਾਹੀਦਾ ਵੀ ਆਪਦੇ ਬੱਚਾਂ ਤੇ ਕੰਟਰੋਲ ਰੱਖ ਕੇ ਤੇ ਉਹਨਾਂ ਨੂੰ ਇਹ ਚਲਾਉਣ ਨੂੰ ਵਾਹਕਲ ਨਾ ਦਿੱਤਾ ਜਾਵੇ। ਅਗਰ ਕੋਈ ਬੱਚਾ ਇਸ ਤਰ੍ਹਾਂ 18 ਸਾਲ ਤੋਂ ਘੱਟ ਉਮਰ ਦਾ ਬਿਨਾਂ ਲਾਇਸੈਂਸ ਤੋਂ ਵਾਹਕਲ ਚਲਾਉਂਦਾ ਫੜਿਆ ਗਿਆ ਤਾਂ ਉਹਨਾਂ ਦੇ ਪੇਰੈਂਟਸ ਤੇ ਕਾਰਵਾਈ ਕੀਤੀ ਜਾਊਗੀ। ਇਹ ਇੱਕ ਲੈਟਰ ਵੀ ਜਾਰੀ ਹੋਏਗਾ ਵੀ ਜੇ ਕੋਈ ਉਹ ਤਾਂ ਬੱਚਾ ਚਲਾਉਂਦਾ ਹੋਇਆ ਪਾਇਆ ਗਿਆ ਤਾਂ ਉਹਦੇ ਮਾਪਿਆਂ ਦੇ ਮਾਮਲਾ ਸਾਕੇ ਹਾਂਜੀ ਹਾਂਜੀ ਮੋਟਰ ਵਾਈਕਲ ਐਕਟ ਦੇ ਮੁਤਾਬਕ ਉਹਨਾਂ ਦੇ ਪੇਰੈਂਟਸ ਆ ਜਿਹੜੇ ਉਹ ਇਹਦੇ ਪ੍ਰਤੀ ਲਾਇਬਲ ਹੈਗੇ ਆ ਉਹਨਾਂ ਦੇ ਉੱਤੇ ਕਾਰਵਾਈ ਹੋਊਗੀ ਮੰਗਮੇ ਤੇ ਵੀ ਹੈ ਜਿਹੜੇ ਕਿਸੇ ਨੇ ਮੰਗਮਾ ਦਿੱਤਾ ਹੋਇਆ ਉਹਦੇ ਖਿਲਾਫ ਵੀ ਕਾਰਵਾਈ ਹਾਂ ਜੇ ਕੋਈ ਕਿਸੇ ਬੱਚੇ ਨੂੰ ਆਪਦੀ ਕੋਈ ਵਾਇਕਲ ਮੰਗਮਾ ਵੀ ਦੇਊਗਾ ਤਾਂ ਉਸ ਬੰਦੇ ਦੇ ਬਰਕਰਾਰ ਕਾਰਵਾਈ ਕੀਤੀ ਜਾਊਗੀ ਨਾਕੇ ਤੇ ਜੋ ਅਫਸਰ ਚੈਕਿੰਗ ਕਰਦੇ ਆ ਕਾਗਜ਼ ਤਾਂ ਹੁਣ ਨਹੀਂ ਜਾਂਦੇ ਪਹਿਲਾਂ ਮੋਬਾਈਲ 'ਚ ਬਣਾਉਂਦੇ ਆ ਜੀ ਸਮਾਜ ਚ ਪਤਾ ਨਹੀਂ ਕੀ ਕਰਦੇ ਇਹ ਸਮਾਜ ਦੇ ਵਿੱਚ ਇੱਕ ਭਰਾਈ ਆ ਹਾਲਾਂਕਿ ਜਾਇਦਾ ਦੇ ਅਭ ਜਦੋਂ ਤੁਹਾਡੇ ਤੋਂ ਕੋਈ ਪੁਲਿਸ ਅਫਸਰ ਕੋਈ ਗੱਲ ਪੁੱਛ ਰਿਹਾ ਉਹਦਾ ਸਹੀ ਜਵਾਬ ਦਿੱਤਾ ਜਾਵੇ ਡਾਕੂਮੈਂਟਸ ਦਿਖਾਏ ਜਾਣ ਤਾਂ ਕਿ ਉਹਦੀ ਤਖਲੀ ਹੋ ਸਕੇ ਅਗਰ ਤੁਸੀਂ ਠੀਕ ਹੈਗੇ ਤਾਂ ਤੁਹਾਨੂੰ ਕੋਈ ਨਹੀਂ ਰੋਕੂਗਾ ਕੋਈ ਕੋਈ ਨਹੀਂ ਕਹੂਗਾ ਪਰ ਜੇ ਤੁਹਾਡੇ ਡਾਕੂਮੈਂਟਸ ਗਲਤ ਆ ਜਾਂ ਨਹੀਂ ਆਏ ਤਾਂ ਤੁਹਾਡੇ ਬਰਖਲਾਵ ਜ਼ਰੂਰ ਕਾਰਵਾਈ ਕੀਤੀ ਜਾਊਗੀ